ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਮੱਝ ਆ, ਬਾਜੇ ਵਾਲਾ ਪਿੰਡ ਆ ਜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ।
ਝੋਟੀ ਪਹਿਲੇ ਸੂਏ ਆ, ਸਿੰਗ ਸੁੰਗ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਥਣ ਤੁਹਾਨੂੰ ਦੇਖ ਸਕਦੇ ਜੀ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਸੂਈ ਨੂੰ 10 ਦਿਨ ਹੋ ਗਏ।
10 ਦਿਨ ਹੋ ਗਏ। ਹਾਂਜੀ ਬਾਈ, ਨੰਬਰ ਦੱਸ ਦਿਓ ਆਪਣਾ।
62399 ਜੀ।
ਠੀਕ ਹੈ ਜੀ।
77999।
ਦੁਬਾਰਾ ਫਿਰ ਦੱਸ ਦਿਓ ਜੀ।
62399।
ਹਾਂਜੀ।
77999 ਜੀ।
ਖੋਲ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ, ਝੋਟੀ ਸੋਹਣੀ ਆ, ਕੱਦ ਕੁੱਦ ਚੰਗਾ ਝੋਟੀ ਦਾ। ਮੋੜ ਲਓ ਜੀ, ਮੋੜ ਲਓ। ਠੀਕ ਹੈ ਜੀ। ਕੀ ਰੇਟ ਆ ਭਰਾ ਇਹਦਾ?
ਰੇਟ 95,000 ਆ ਜੀ।
95,000?
ਹਾਂਜੀ।
ਬਾਈ 95,000 ਰੁਪਏ ਰੇਟ ਆ, ਠੀਕ ਹੈ ਜੀ।
ਪਾਸਾ ਜਿਹੜਾ।
ਮਗਰ ਕੱਟਾ ਕੱਟੀ ਜੀ ਇਹਦੀ?
ਕੱਟੀ ਹੈ ਜੀ।
ਬਸ ਕੱਟੀ। ਮਾੜਾ ਖੜੇ ਕਰੀ ਬਈ ਯਾਰ। ਇਹ ਦੇਖ ਸਕਦੇ ਹੋ। ਕੱਟੀ ਵੀ ਸੋਹਣੀ ਆ, ਸੁਨੱਖੀ ਆ, ਠੀਕ ਹੈ ਜੀ। ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ, ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਈ।